ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆ ਕੱਲ੍ਹ ਦਾ ਆਪਣੇ ਕਿਸਾਨ ਵੀਰ ਝੋਨਾ ਕਾਹਦਾ ਲਾਉਣ ਲੱਗ ਗਏ, ਸੋਸ਼ਲ ਮੀਡੀਆ ਤੇ ਸ਼ਰੇਆਮ ਹੀ ਬਦਨਾਮ ਕਰਨ ਲੱਗ ਗਏ। ਕਹਿੰਦੇ ਧਰਤੀ ਹੇਠੋਂ ਪਾਣੀ ਮੁਕਾਉਣਗੇ ਤਾਂ ਮੁਕਾਉਣਗੇ ਸਿਰਫ ਕਿਸਾਨ। ਦੋਸਤੋ, ਕਿਸਾਨ ਦਾ ਪਾਣੀ ਆਪਾਂ ਨੂੰ ਦਿਖਦਾ, ਆਪਾਂ ਨੂੰ ਦਿਖਦਾ ਕੱਦੂ ਕੀਤਾ ਪਿਆ, ਕਿੰਨਾ ਪਾਣੀ ਭਰਿਆ ਪਿਆ ਖੇਤਾਂ ਦੇ ਵਿੱਚ, ਜਿੱਥੋਂ ਤੱਕ ਨਿਗਾਹ ਮਾਰਦੇ ਹੋ ਪਾਣੀ ਪਾਣੀ। ਆਪਣੀਆਂ ਜਿਹੜੀਆਂ ਮੋਟਰਾਂ ਕਿਸਾਨ ਵੀਰਾਂ ਦੀ ਕਿੰਨਾ ਕਿੰਨਾ ਪਾਣੀ ਬਾਹਰ ਕੱਢ ਲਈਆਂ, ਪਾਣੀ ਤਾਂ ਇਹੀ ਮੁਕਾ ਕੇ ਛੱਡਣਗੇ। ਦੋਸਤੋ, ਆਪਣੇ ਕਿਸਾਨ ਵੀਰਾਂ ਦਾ ਪਾਣੀ ਆਪਾਂ ਨੂੰ ਦਿਸਦਾ, ਅਸਲ ਦੇ ਵਿੱਚ ਧਰਤੀ ਵਿੱਚ ਜਿਹੜਾ ਪਾਣੀ ਮੁੱਕ ਰਿਹਾ ਉਹਦਾ ਕਾਰਨ ਕੀ ਆ, ਜਰਾ ਤਗੜੇ ਹੋ ਕੇ ਸੁਣਿਓ। ਜਿਹੜਾ ਤੁਸੀਂ ਆਪਣੇ ਜਵਾਕਾਂ ਨੂੰ ਚਾਕਲੇਟ ਖਵਾਉਂਦੇ ਹੋ ਨਾ, ਕਿੰਨੀਆਂ ਹੀ ਕੰਪਨੀਆਂ, ਹਜ਼ਾਰਾਂ ਕੰਪਨੀਆਂ ਚਾਕਲੇਟ ਦੀਆਂ, ਗਿਣਨੀਆਂ ਔਖੀਆਂ ਹੋ ਜਾਣਗੀਆਂ। ਤਾਂ ਸੁਣੋ ਫਿਰ, ਇੱਕ ਕਿਲੋ ਚਾਕਲੇਟ ਬਣਾਉਣ ਦੇ ਲਈ ਅਠਾਰਾਂ ਹਜ਼ਾਰ ਲੀਟਰ ਤੋਂ ਲੈ ਕੇ ਅਠਾਈ ਹਜ਼ਾਰ ਲੀਟਰ ਪਾਣੀ ਖਰਾਬ ਕੀਤਾ ਜਾਂਦਾ, ਵੇਸਟ ਕੀਤਾ ਜਾਂਦਾ ਗਾ। ਆਹ ਵੇਖੋ ਕੌਣ ਪਾਣੀ ਖਰਾਬ ਕਰ ਰਿਹਾ। ਇਹ ਤਾਂ ਕੁਝ ਵੀ ਨਹੀਂ, ਆਪਾਂ ਕੋਲਡ ਡਰਿੰਕਾਂ ਪੀਂਦੇ ਆ ਨਾ, ਤਾਂ Hive T H Chan School of Public Health the report ਮੁਤਾਬਕ ਜਿਹੜੀ ਅੱਧਾ ਲੀਟਰ ਕੋਲਡ ਡਰਿੰਕ ਬਣਦੀ ਹੈ ਨਾ, ਵੇਖੋ ਕਿੰਨੀਆਂ ਕੰਪਨੀਆਂ, ਤਾਂ ਅੱਧਾ ਲੀਟਰ ਕੋਲਡ ਡਰਿੰਕ ਦਾ ਟੇਸਟ ਬਣਾਉਣ ਦੇ ਲਈ ਤਿੰਨ ਸੌ ਲੀਟਰ ਤੱਕ ਪਾਣੀ ਖਰਾਬ ਕੀਤਾ ਜਾਂਦਾ, ਉਹ ਵੀ ਸਾਫ਼ ਪਾਣੀ। ਹੁਣ ਇਹ ਪਾਣੀ ਉੱਤੋਂ ਤਾਂ ਨਹੀਂ ਡਿੱਗਦਾ, ਇਹ ਤਾਂ ਕੁਝ ਵੀ ਨਹੀਂ। ਸ਼ਰਾਬ ਤਾਂ ਹੁਣ ਆਪਾਂ ਸਾਰੇ ਪੀਂਦੇ ਆ ਨਾ, ਕਿਉਂਕਿ ਸ਼ਰਾਬ ਬਾਰੇ ਤਾਂ ਕੋਈ ਮਾੜਾ ਕਹਿੰਦੇ ਹੀ ਨਹੀਂ। ਬਾਕੀ ਸੋਸ਼ਲ ਮੀਡੀਆ ਤੇ ਮੈਂ ਇਕੱਲਾ ਹੋਊਂਗਾ ਜਿਹੜਾ ਤੁਹਾਨੂੰ ਅੱਜ ਸੱਚਾਈ ਦੱਸਣ ਜਾ ਰਿਹਾ, ਨਹੀਂ ਸਾਰੇ ਕਿਸਾਨਾਂ ਦੇ ਪਿੱਛੇ ਪੈ ਗਏ, ਕਿਉਂਕਿ ਕਿਸਾਨ ਗਰੀਬ ਆ ਨਾ, ਆਪਾਂ ਨੂੰ ਅੰਨ ਦਿੰਦੇ ਆ, ਅਨਾਜ ਦਿੰਦੇ ਆ, ਅੰਨਦਾਤਾ, ਤਾਂ ਕਰਕੇ ਆਪਾਂ ਉਹਨਾਂ ਵੱਲ ਅੱਖਾਂ ਕੱਢਦੇ ਆ। ਤਾਂ ਇੱਕ ਲੀਟਰ ਸ਼ਰਾਬ ਬਣਾਉਣ ਦੇ ਲਈ ਤਿੰਨ ਸੌ ਲੀਟਰ ਤੱਕ ਪਾਣੀ ਖਰਾਬ ਕੀਤਾ ਜਾਂਦਾ, ਤਿੰਨ ਸੌ ਲੀਟਰ ਪਾਣੀ ਲੱਗ ਜਾਂਦਾ ਇੱਕ ਲੀਟਰ ਸ਼ਰਾਬ ਬਣਾਉਣ ਦੇ ਲਈ। ਹੁਣ ਦੇਖ ਲਓ ਪਾਣੀ ਵੇਸਟ ਕੌਣ ਕਰ ਰਿਹਾ। ਇਹ ਤਾਂ ਕੁਛ ਵੀ ਨਹੀਂ, ਹੁਣ ਤਾਂ ਗਰਮੀ ਆ ਗਈ, ਬੀਅਰ ਚੱਲਣ ਲੱਗ ਗਈ, ਤਾਂ ਇੱਕ ਲੀਟਰ ਬੀਅਰ ਬਣਾਉਣ ਦੇ ਲਈ ਛੇ ਲੀਟਰ ਪਾਣੀ ਬਰਬਾਦ ਕੀਤਾ ਜਾਂਦਾ, ਛੇ ਲੀਟਰ ਪਾਣੀ ਲੱਗ ਜਾਂਦਾ ਇੱਕ ਲੀਟਰ ਬੀਅਰ ਬਣਾਉਣ ਦੇ ਲਈ। ਹੁਣ ਦੱਸੋ ਕਿ ਪਾਣੀ ਬਰਬਾਦ ਕੌਣ ਕਰ ਰਿਹਾ, ਧਰਤੀ ਹੇਠੋਂ ਪਾਣੀ ਕੌਣ ਮੁਕਾ ਰਿਹਾ। ਰਹੀ ਗੱਲ ਕਿਸਾਨ ਦੀ, ਤਾਂ ਕਿਸਾਨ ਅਨਾਜ ਪੈਦਾ ਕਰ ਰਿਹਾ, ਜਿਸ ਦੇ ਬਿਨਾਂ ਅਸੀਂ ਜਿਉਂਦੇ ਤੱਕ ਨਹੀਂ ਰਹਿ ਸਕਦੇ। ਸਾਡੀ ਲੋੜ ਆ, ਸਾਨੂੰ ਅਨਾਜ ਖਾਣਾ ਹੀ ਪਊਗਾ। ਰਹੀਆਂ ਜਿਹੜੀਆਂ ਮੈਂ ਤੁਹਾਨੂੰ ਚਾਰ ਕੰਪਨੀਆਂ ਗਿਣਾਈਆਂ, ਸ਼ਰਾਬ, ਬੀਅਰ, ਕੋਲਡ ਡਰਿੰਕ ਤੇ ਆਹ ਚਾਕਲੇਟ ਬਣਾਉਣ ਵਾਲੀ, ਇਹ ਚਾਰੇ ਚੀਜ਼ਾਂ ਆਪਣੀ ਸਿਹਤ ਲਈ ਹਾਨੀਕਾਰਕ ਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਪਰੰਤੂ ਇਹ ਤਾਂ ਮੈਂ ਚਾਰ ਕੁ ਕੰਪਨੀਆਂ ਗਿਣਾਈਆਂ, ਇਹੋ ਜਿਹੀਆਂ ਸੈਂਕੜੇ ਹਜ਼ਾਰਾਂ ਕੰਪਨੀਆਂ, ਫੈਕਟਰੀਆਂ ਜਿਹੜਾ ਕਿ ਆਪਣੀ ਧਰਤੀ ਹੇਠਲਾ ਪਾਣੀ ਖਰਾਬ ਕਰ ਰਹੀਆਂ, ਪਰੰਤੂ ਉਹਨਾਂ ਬਾਰੇ ਕੋਈ ਨਹੀਂ ਬੋਲਦਾ। ਕਿਉਂ? ਕਿਉਂਕਿ ਉਹਨਾਂ ਦਾ ਖਰਾਬ ਕੀਤਾ ਪਾਣੀ ਆਪਾਂ ਨੂੰ ਦਿਸਦਾ ਨਹੀਂ ਗਾ ਤੇ ਕਿਸਾਨ ਦਾ ਪਾਣੀ ਆਪਾਂ ਨੂੰ ਦਿਸਦਾ। ਇੱਕ ਇਹ ਗਰੀਬ ਆ, ਅਮੀਰ ਨਹੀਂ, ਤਾਂ ਕਰਕੇ ਆਪਣਾ ਜਣਾ ਖਣੀ ਕਿਸਾਨ ਨੂੰ ਫੜ ਲੈਂਦਾ ਆ। ਦੱਸੋ, ਸ਼ਰਾਬ ਪੀਣ ਨਾਲ ਕਿਹੜੀ ਸਿਹਤ ਬਣਦੀ ਆ? ਬੀਅਰ ਪੀਣ ਨਾਲ ਕਿਹੜੀ ਸਿਹਤ ਬਣਦੀ ਆ? ਕੋਕ ਪੀਣ ਨਾਲ ਕਿਹੜੀ ਸਿਹਤ ਬਣਦੀ ਆ? ਚਾਕਲੇਟ ਖਾਣ ਨਾਲ ਕਿਹੜੀ ਸਿਹਤ ਬਣਦੀ ਆ? ਹਾਂ, ਅਨਾਜ ਖਾਣਾ ਜ਼ਰੂਰ, ਆਪਾਂ ਬਿਮਾਰੀਆਂ ਲੜਨ ਦੀ ਸ਼ਕਤੀ ਪੈਦਾ ਹੁੰਦੀ ਆ। ਆਪਾਂ ਰੋਜ਼ ਜਿਹੜਾ ਕੰਮ ਤੇ ਜਾਂਦੇ ਆ, ਅਨਾਜ ਕਰਕੇ ਜਾਂਦੇ ਆ, ਤੇ ਅੰਨਦਾਤੇ ਨੂੰ ਆਪਾਂ ਮਾੜਾ ਕਹੀ ਜਾਂਦੇ ਆ, ਉਹਦਾ ਕਸੂਰ ਕੀ ਆ? ਰਹੀ ਗੱਲ ਝੋਨੇ ਦੀ, ਤਾਂ ਕਿਸਾਨ ਇੱਕ ਨਾ ਇੱਕ ਦਿਨ ਝੋਨਾ ਲਾਉਣਾ ਛੱਡ ਦੇਊਗਾ ਜਦੋਂ ਝੋਨੇ ਦਾ ਬੱਦਲ ਆ ਗਿਆ, ਕਿਉਂਕਿ ਹੁਣ ਤੱਕ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਿਰਫ ਦੋ ਹੀ ਫਸਲਾਂ ਤੇ ਐਮਐਸਪੀ ਮਿਲਦੀ ਹੈ, ਕਣਕ ਤੇ ਝੋਨਾ। ਇਸ ਕਰਕੇ ਮਜਬੂਰ ਆ ਕਿਸਾਨ। ਇਹ ਕੋਈ ਛੋਟਾ ਮਸਲਾ ਨਹੀਂ ਗਾ, ਇਸ ਉੱਪਰ ਧਰਨੇ ਵੀ ਲੱਗ ਚੁੱਕੇ ਆ, ਪਰੰਤੂ ਆਪਣੀ ਜਿਹੜੀ ਸਰਕਾਰ ਆ ਉਹ ਕਹਿੰਦੀ ਤੁਸੀਂ ਝੋਨਾ ਹੀ ਲਾਉਣਾ ਗਾ। ਤਾਂ ਦੋਸਤੋ, ਝੋਨਾ ਲਾਉਣਾ ਛੱਡ ਦੂਗਾ ਕਿਸਾਨ, ਪਰੰਤੂ ਧਰਤੀ ਹੇਠੋਂ ਪਾਣੀ ਤਾਂ ਵੀ ਮੁੱਕੂਗਾ, ਕਿਉਂਕਿ ਮੈਂ ਗਰੰਟੀ ਕਰਦਾ ਨਾ ਤਾਂ ਸ਼ਰਾਬ ਬਣਨੀ ਰੁਕੇ, ਨਾ ਬੀਅਰ, ਨਾ ਕੋਕ ਤੇ ਨਾ ਚਾਕਲੇਟ। ਕਦੇ ਇਹਨਾਂ ਕੰਪਨੀਆਂ ਦੇ ਮੂੰਹੋਂ ਸੁਣਿਆ ਕਿ ਅਸੀਂ ਪਾਣੀ ਦੀ ਬਰਬਾਦੀ ਕਰ ਰਹੇ ਹਾਂ? ਨਹੀਂ, ਉਹ ਤਾਂ ਬਿਜ਼ਨਸਮੈਨ ਆ, ਉਹ ਤਾਂ ਕਹਿੰਦੇ ਅਸੀਂ ਤਾਂ ਲੱਖਾਂ ਕਰੋੜਾਂ ਰੁਪਈਏ ਕਮਾ ਰਹੇ ਆ। ਪਾਣੀ ਕੌਣ ਮੁਕਾਊਗਾ? ਆਹ ਗਰੀਬ ਕਿਸਾਨ, ਜਿਹੜਾ ਤੁਹਾਡੇ ਮੂੰਹ ਦੇ ਵਿੱਚ ਅੰਨ ਪਾ ਰਿਹਾ, ਜਿਹੜਾ ਤੁਹਾਨੂੰ ਬਿਮਾਰੀਆਂ ਤੋਂ ਬਚਾ ਰਿਹਾ। ਕਿਸਾਨ ਨਾ ਤਾਂ ਨਸ਼ਾ ਵੇਚ ਰਿਹਾ, ਨਾ ਕੋਈ ਕੈਮੀਕਲ, ਸਿਰਫ ਤੇ ਸਿਰਫ ਅਨਾਜ ਵੇਚ ਰਿਹਾ, ਉਹ ਵੀ ਐਮ ਐਸ ਪੀ ਦੇ ਭਾਅ, ਯਾਨੀ ਕਿ ਮਿਨੀਮਮ ਸਪੋਰਟ ਪ੍ਰਾਈਸ, ਕਿ ਸਰਕਾਰ ਜਿੰਨਾ ਘੱਟ ਤੋਂ ਘੱਟ ਪ੍ਰਾਈਸ ਤੈਅ ਕਰਦੀ ਆ ਵੀ ਆਹ ਘੱਟ ਤੋਂ ਘੱਟ ਠੀਕ ਆ, ਕਿਸਾਨ ਕਹਿੰਦਾ ਠੀਕ ਆ, ਉਸੇ ਭਾਅ ਦੇ ਉੱਪਰ ਤੁਹਾਨੂੰ ਅਨਾਜ ਦੇ ਰਿਹਾ। ਤਾਂ ਦੋਸਤੋ, ਇਹੋ ਜਿਹੇ ਭੋਲੇ ਭਾਲੇ ਕਿਸਾਨ ਨੂੰ ਐਡੇ ਭੈੜੇ ਸ਼ਬਦ ਵਰਤਣੇ ਗਲਤ ਗੱਲ ਆ। ਜੇਕਰ ਮੇਰੇ ਤੋਂ ਕੋਈ ਗਲਤ ਸ਼ਬਦ ਵਰਤਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।